ਮੈਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਵੋਟਰਾਂ ਦਾ ਧੰਨਵਾਦ ਕਰਦਾ ਕਿ ਬੜੇ ਵੱਡੇ ਜ਼ਬਰ ਤੇ ਜ਼ੁਲਮ ਦਾ ਵਿਰੋਧ ਕਰਦੇ ਹੋਏ, ਟਾਕਰਾ ਕਰਦੇ ਹੋਏ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ 30,500 ਵੋਟਾਂ ਜਿਹੜੀਆਂ ਨੇ ਉਹ ਪਾਈਆਂ। ਭਾਵੇਂ ਧੱਕੇਸ਼ਾਹੀ ਦੇ ਨਾਲ, ਜਿਹੜਾ ਡੰਡਾ ਤੰਤਰ ਦੇ ਨਾਲ ਸਰਕਾਰ ਨੇ ਵੋਟਾਂ ਵਧਾ ਕੇ ਆਪਣੇ ਆਪ ਨੂੰ ਜੇਤੂ ਡਿਕਲੇਅਰ ਕਰ ਲਿਆ, ਪਰ ਨੈਤਿਕ ਤੌਰ ਤੇ ਮੈਂ ਕਹਿ ਸਕਦਾ ਕਿ ਸਰਕਾਰ ਦੀ ਬਹੁਤ ਵੱਡੀ ਹਾਰ ਹੈ। ਔਰ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ, ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ, ਔਰ ਸਾਰਾ ਜ਼ੋਰ ਲੱਗਿਆ ਹੋਇਆ ਸੀ ਸਾਰੀਆਂ ਧਿਰਾਂ ਦਾ ਕਿ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਖਤਮ ਕੀਤਾ ਜਾਵੇ। ਪਰ ਗੁਰੂ ਮਹਾਰਾਜ ਦੀ ਬੜੀ ਵੱਡੀ ਅਪਾਰ ਬਖਸ਼ਿਸ਼ ਹੋਈ ਹੈ, ਜਿਹੜਾ ਇਤਿਹਾਸਕ ਤਰਨਤਾਰਨ ਸਾਹਿਬ ਦਾ ਹਲਕਾ, ਸੰਗਤ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਈਆਂ ਕਿ ਦੋਵਾਂ ਨੈਸ਼ਨਲ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੋਈ। ਔਰ ਜਿਹੜੀ ਖੇਤਰੀ ਪਾਰਟੀ ਹੈ, ਜਿਹਨੇ ਜ਼ਬਰ ਦਾ, ਜ਼ੁਲਮ ਦਾ, ਸਰਕਾਰੀ ਧੱਕੇਸ਼ਾਹੀ ਦਾ ਮੁਕਾਬਲਾ ਕੀਤਾ, ਉਹਨੂੰ ਏਡੀਆਂ ਵੱਡੀਆਂ ਵੋਟਾਂ ਪਾਈਆਂ। 2027 ਦਾ ਮੈਸੇਜ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵੋਟਰਾਂ ਨੇ ਕਲੀਅਰ ਕਰ ਦਿੱਤਾ ਕਿ ਆਉਣ ਵਾਲੀ ਧਿਰ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ। ਕਿਉਂਕਿ ਅੱਜ ਤਾਂ ਸਾਰੀ ਸਰਕਾਰੀ ਸ਼ਕਤੀ ਵਰਤ ਲਈ, ਜਦੋਂ 2027 ਦੀਆਂ ਚੋਣਾਂ ਹੋਣੀਆਂ ਉਦੋਂ ਇਦਾਂ ਅਫਸਰਾਂ ਨੇ ਤੁਹਾਡੇ ਕਹਿਣੇ ਨਹੀਂ ਮੰਨਣੇ, ਉਦੋਂ ਇਸ ਤਰ੍ਹਾਂ ਕਿਸੇ ਨੇ ਲੋਕਾਂ ਨੂੰ ਤੁਹਾਡੇ ਕਹਿਣ ਤੇ ਪਰਚੇ ਨਹੀਂ ਦੇਣੇ। ਉਦੋਂ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏਗੀ ਤੇ ਪਤਾ ਲੱਗ ਜਾਏਗਾ ਕਿ 2027 'ਚ ਸ਼ਕਤੀਸ਼ਾਲੀ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦੀ ਬਣੇਗੀ। ਇਹ ਅੱਜ ਦੀ ਇਲੈਕਸ਼ਨ ਨੇ ਪ੍ਰਤੱਖ ਸੁਨੇਹਾ ਜਿਹੜਾ ਉਹ ਪੰਜਾਬ ਦੀ ਜਨਤਾ ਨੂੰ ਦੇ ਦਿੱਤਾ। ਦੇਖੋ, ਵੈਸੇ ਤਾਂ ਚੰਗੀ ਗੱਲ ਆ, ਮੰਨ ਹੀ ਗਏ ਕਿ ਜੇ ਅਸੀਂ ਨਾ ਖੜਦੇ ਤਾਂ ਅਕਾਲੀ ਦਲ ਨੇ ਜਿੱਤ ਜਾਣਾ ਸੀ। ਅਸੀਂ ਵੀ ਤਾਂ ਇਹੀ ਕਹਿੰਦੇ ਵੀ ਸਾਰਾ ਜ਼ੋਰ ਸਾਰੀਆਂ ਕੇਂਦਰੀ ਸ਼ਕਤੀਆਂ ਦਾ, ਪੰਥ ਵਿਰੋਧੀ ਸ਼ਕਤੀਆਂ ਦਾ ਇੱਕੋ ਗੱਲ ਤੇ ਲੱਗਿਆ ਹੁੰਦਾ ਕਿ ਅਕਾਲੀ ਦਲ ਨੂੰ ਖਤਮ ਕਰੋ, ਪਰ ਖਤਮ ਕਰਨ ਵਾਲਿਆਂ ਨਾਲੋਂ ਰੱਖਣ ਵਾਲਾ ਤਗੜਾ। ਜਦੋਂ ਪਰਮਾਤਮਾ ਦਾ ਹੱਥ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਦੇ ਉੱਤੇ ਨਾ, ਫਿਰ ਕੋਈ ਖਤਮ ਨਹੀਂ ਕਰ ਸਕਦਾ। ਇਹ ਉਹਨਾਂ ਨੂੰ ਜਿਹੜਾ ਸਬੂਤ ਹੈ ਕਿ ਪੰਥਕ ਧਿਰ ਕਿਹਨੂੰ ਮੰਨਿਆ? ਸ਼੍ਰੋਮਣੀ ਅਕਾਲੀ ਦਲ। ਸਭ ਤੋਂ ਵੱਧ ਵੋਟਾਂ ਜਿਹੜੀ ਹੈ ਇਮਾਨਦਾਰੀ ਦੇ ਨਾਲ ਕਿਹਨੂੰ ਪਈਆਂ? ਸ਼੍ਰੋਮਣੀ ਅਕਾਲੀ ਦਲ। ਠੀਕ ਹੈ, ਧੱਕੇਸ਼ਾਹੀ ਨਾਲ ਕੁਝ ਚੀਜ਼ਾਂ ਇਹੋ ਜਿਹੀਆਂ ਸਰਕਾਰਾਂ ਮੈਨੇਜ ਕਰ ਜਾਂਦੀਆਂ, ਉਹ ਕੋਈ ਗੱਲ ਨਹੀਂ, ਲੋਕਤੰਤਰ ਦੇ ਵਿੱਚ ਅਸੀਂ ਅੱਗੇ ਵੀ ਧੱਕੇ ਹੁੰਦੇ ਦੇਖਿਆ। ਪਰ 2027 ਚ ਕੀ ਕਰੋਗੇ? ਹੁਣ 2027 ਦਾ ਕਲੀਅਰ ਹੋ ਗਿਆ ਕਿ 2027 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਕੀ ਨਾ ਕਿ ਜੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੁਣ ਵੀ ਹੁੰਦੀ ਆ, ਇਸ ਤਰੀਕੇ ਵੋਟਾਂ ਨੂੰ ਡਰਾਇਆ ਨਾ ਜਾਂਦਾ, ਬੂਥਾਂ ਦੇ ਉੱਤੋਂ ਸਾਡੇ ਬੰਦੇ ਨਾ ਚੁੱਕੇ ਜਾਂਦੇ, ਤੇ ਹੁਣ ਵੀ ਕਲੀਅਰ ਸੀ।
ਜੇ ਜਿਨ੍ਹਾਂ ਨੇ ਵੋਟਾਂ ਭੁਗਤਾਉਣੀਆਂ ਸੀ ਉਸ ਹਲਕੇ ਦੇ ਲੋਕ, ਜਿੱਥੇ ਜਿੱਥੇ ਉਹਨਾਂ ਨੂੰ ਪਤਾ ਸੀ ਵੀ ਇਸ ਬੰਦੇ ਦੇ ਕਹਿਣ ਤੇ ਵੋਟ ਪੈ ਰਹੀ ਹੈ, ਉਹਨੂੰ ਤੁਸੀਂ ਬੂਥ ਤੇ ਬੈਠੇ ਨੂੰ ਚੁੱਕ ਕੇ ਲੈ ਜਾਂਦੇ ਹੋ ਵੀ ਤੈਨੂੰ ਥਾਣੇ ਸੱਦਿਆ ਜੀ, ਤੈਨੂੰ ਫਲਾਣੇ ਥਾਂ ਸੱਦਿਆ ਜੀ। ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ, ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ। ਉਹਦੇ ਨਾਲ ਸਾਡੀ ਚੋਣ ਜਿਹੜੀ ਹੈ ਵੋਟ ਪਰਸੈਂਟੇਜ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਹੁਣ ਵੀ ਫ੍ਰੀ ਐਂਡ ਫੇਅਰ ਹੋ ਜਾਂਦਾ ਤੇ ਸਾਰਾ ਕੁਝ ਹੀ ਕਲੀਅਰ ਸੀ। ਤੁਹਾਡੇ ਲੋਕੀ ਦੁਕਾਨਦਾਰਾਂ ਨੂੰ ਦਬਕੇ ਮਾਰਦੇ ਪਏ ਆ ਅਫਸਰ, ਮੰਡੀ 'ਚ ਜਾ ਕੇ ਅਫਸਰ ਦਬਕੇ ਮਾਰਦੇ ਪਏ ਆ, ਪੰਚਾਇਤਾਂ ਨੂੰ ਜਾ ਕੇ ਅਫਸਰ ਦਬਕੇ ਮਾਰਦੇ ਪਏ ਆ। ਤੇ ਇਹ ਕੰਮ ਨਾ ਹੋਣ ਤੇ ਹੁਣ ਵੀ ਜਿੱਤੇ ਜਿੱਤੇ ਸੀ। ਪਰ ਕੋਈ ਗੱਲ ਨਹੀਂ, 2027 ਆਉਣ ਦਿਓ, ਸਾਰਾ ਕੁਝ ਕਲੀਅਰ ਕਰ
ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਈ ਆ, ਹੁਣੇ ਪ੍ਰਚਾਰ ਵੀ ਕਰਾਵਾਂਗੇ। ਉਹਦੇ ਦੋ ਪੱਖ ਨੇ ਜਿਹੜੇ ਤੁਹਾਨੂੰ ਮੀਡੀਆ ਨੂੰ ਸਮਝਣੇ ਚਾਹੀਦੇ। ਇੱਕ ਉਹਦਾ ਪੱਖ ਇਹ ਆ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਵਿਕਾਸ ਮੁਖੀ ਜਿਹੜੀਆਂ ਨੀਤੀਆਂ ਸੀਗੀਆਂ, ਜਿਹੜੇ ਉਹਨਾਂ ਨੇ ਕਰੀਬ 3.75 ਸਾਲ ਵਿਕਾਸ ਲਈ ਜਿਹੜੇ ਕੰਮ ਕੀਤੇ ਸੀਗੇ, ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਉਸ ਕੰਮਾਂ ਦੇ ਉੱਤੇ ਮੋਹਰ ਲਾਈ ਕਿ ਵਾਕਿਆ ਹੀ ਸਰਕਾਰ ਨੇ ਇੱਕ ਜਿਹੜੇ ਵਧੀਆ ਕੰਮ ਕੀਤੇ।
ਧਾਲੀਵਾਲ ਸਾਹਿਬ,
ਜਿਹੜਾ ਉਹਦਾ ਦੂਜਾ ਪੱਖ ਹੈ, ਜਿਹੜੀ ਗੱਲ ਅਸੀਂ ਪਿਛਲੇ 7-8 ਸਾਲਾਂ ਤੋਂ ਕਹਿ ਰਹੇ ਹਾਂ, ਜਿਹੜੀ ਗੱਲ ਸਾਰਾ ਪੰਜਾਬ ਕਹਿ ਰਿਹਾ ਕਿ ਜਿਹੜਾ ਪੰਜਾਬ 'ਚ ਗੈਂਗਸਟਰ ਤੇ ਪੰਜਾਬ 'ਚ ਜਿਹੜੇ ਨਸ਼ੇ ਆਏ, ਉਹ Akali ਦਲ ਦੇ ਰਾਜ ਦੇ ਵਿੱਚ ਆਏ। ਔਰ ਇਸ ਚੋਣ ਨੇ ਸਾਬਤ ਕਰਤਾ ਕਿ ਵਾਕਿਆ ਹੀ Akali ਦਲ ਨੇ ਮਤਲਬ ਜਿਹੜੇ ਗੈਂਗਸਟਰ ਲੈ ਕੇ ਆਏ ਸੀਗੇ, ਜਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ Akali ਦਲ ਵੱਲੋਂ, ਉਹ ਕੈਂਡੀਡੇਟ ਕੌਣ ਆ ਕੌਣ ਨਹੀਂ, ਮੇਰੇ ਦੱਸਣ ਦੀ ਲੋੜ ਨਹੀਂ, ਪੰਜਾਬ ਦੇ ਮਾਝੇ ਦੇ ਬੱਚੇ ਬੱਚੇ ਨੂੰ ਪਤਾ ਹੈ। ਸੋ ਇਹ ਗੱਲ ਸਪਸ਼ਟ ਹੋ ਗਈ ਕਿ Akali ਦਲ ਨੇ ਹੀ ਪੰਜਾਬ ਦੇ ਵਿੱਚ ਨਸ਼ਾ ਮਾਫੀਆ ਲੈ ਕੇ ਆਏ, Akali ਦਲ ਹੀ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਲੈ ਕੇ ਆਇਆ। ਇਹ ਗੱਲ ਬਿਲਕੁਲ ਸਪਸ਼ਟ ਹੋ ਗਈ, ਹੁਣ ਉਹ ਕਿਤੇ ਆਪਣੀ ਗੱਲ ਤੋਂ ਅੱਗੇ ਪਿੱਛੇ ਮੁੱਕਰ ਨਹੀਂ ਸਕਦੇ। ਇਹ ਦੋ ਚੀਜ਼ਾਂ ਬਹੁਤ ਕਲੀਅਰ ਹੋਈਆਂ ਇਲੈਕਸ਼ਨ ਦੇ ਵਿੱਚ। ਸੋ ਬਹੁਤ ਵੱਡੀ ਜਿੱਤ ਹੋਈ ਹੈ, ਮਝੈਲਾਂ ਨੂੰ ਇਸ ਗੱਲ ਦੀ ਵਧਾਈ ਆ, ਧੰਨਵਾਦ ਹੈ। ਜਿਹੜੇ ਲੋਕ ਇਹ ਸਮਝਦੇ ਸੀ ਕਿ ਮਾਝੇ 'ਚ ਸ਼ਾਇਦ ਪਾਰਟੀ ਕਮਜ਼ੋਰ ਹੈ ਜਾਂ ਮਾਝੇ 'ਚ ਨਹੀਂ, ਮਤਲਬ ਉਨੀ ਪਕੜ ਨਹੀਂ ਗੀ। ਅਸੀਂ ਪਿਛਲੀ ਵਾਰ ਜਦੋਂ ਮਤਲਬ ਪਿਛਲੀਆਂ ਚੋਣਾਂ ਹੋਈਆਂ, ਉਦੋਂ ਅਸੀਂ 22 ਦੇ ਵਿੱਚ ਜਿਹੜੀਆਂ 16 ਸੀਟਾਂ ਮਾਝੇ ਦੇ ਵਿੱਚੋਂ ਜਿੱਤੀਆਂ ਸੀਗੀਆਂ, ਐਤਕਾਂ ਅਸੀਂ 20 ਤੋਂ ਉੱਪਰ ਸੀਟਾਂ ਜਿਹੜੀਆਂ ਉਹ ਮਾਝੇ ਚੋਂ ਜਿੱਤ ਕੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਜਿਹੜੀਆਂ ਅਸੀਂ ਪਾਵਾਂਗੇ। ਮਾਝੇ 'ਚ ਪਾਰਟੀ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰੂਗੀ ਔਰ ਮਾਝੇ 'ਚ ਪਾਰਟੀ ਨੂੰ ਹੋਰ ਚੰਗੀ ਤਰ੍ਹਾਂ ਜਿਹੜਾ ਉਹ ਵੀ ਮਜ਼ਬੂਤ ਕੀਤਾ ਜਾਊਗਾ। ਮਾਝੇ ਦੇ ਜਿਹੜੇ ਮਸਲੇ ਆ, ਬਾਰਡਰ ਦੇ ਜਿਹੜੇ ਮਸਲੇ ਆ, ਉਹਨਾਂ ਮਸਲਿਆਂ ਨੂੰ ਕੇਂਦਰ ਸਰਕਾਰ ਤੱਕ ਖੜਨਾ, ਆਪਣੀ ਸਰਕਾਰ ਤੋਂ ਹੱਲ ਕਰਾਉਣਾ, ਉਹ ਇੱਕ ਕੰਮ ਅਸੀਂ ਆਹ ਸਾਲ ਜਿਹੜਾ ਉਹ ਕਰਾਂਗੇ। ਸੋ 27 ਦੇ ਵਿੱਚ ਜਿੱਥੇ ਪੰਜਾਬ 'ਚ ਪਾਰਟੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਵਾਪਸੀ ਕਰੂਗੀ, ਉੱਥੇ ਮਾਝੇ ਦੇ ਲੋਕ ਵੀ ਮਾਝੇ ਦੀ ਧਰਤੀ ਦੇ ਉੱਤੇ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਵੱਡੀ ਵਾਪਸੀ ਦੇਣਗੇ।
ਤੁਸੀਂ 27 ਦੀ ਗੱਲ ਕੀਤੀ ਹੈ, ਕੱਲ ਬੀਤੇ ਦਿਨੀ ਰਾਜਾ ਵੜਿੰਗ ਵੱਲੋਂ ਵੀ ਇੱਕ ਪੋਸਟਰ ਜਾਰੀ ਕੀਤਾ ਗਿਆ 27 ਨੂੰ ਲੈ ਕੇ।
ਰਾਜਾ ਵੜਿੰਗ ਜੀ ਦਾ ਤੇ ਪੋਸਟਰ ਹੋ ਗਿਆ ਜਾਰੀ। ਰਾਜਾ ਵੜਿੰਗ ਜੀ ਨੇ ਤੇ ਜਿਹੜੇ ਪੋਸਟਰ ਜਾਰੀ ਕੀਤੇ ਹੁਣ ਤੱਕ, ਮੈਨੂੰ ਲੱਗਦਾ ਕਿ 27 ਆਉਂਦਿਆਂ ਆਉਂਦਿਆਂ ਪੰਜਾਬ ਚੋਂ ਕਾਂਗਰਸ ਖਤਮ ਹੋ ਜੂਗੀ। ਵੈਸੇ ਤੇ ਖਤਮ ਹੀ ਹੋ ਗਈ, ਚੌਥੇ ਨੰਬਰ ਤੇ ਚਲੇ ਗਏ। ਉਹਨਾਂ ਨੂੰ ਆਪਣੇ ਆਪ ਹੀ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ, ਉਹ ਲੋਕਾਂ ਦੇ ਹਾਣ ਦੀ ਲੀਡਰਸ਼ਿਪ ਨਹੀਂ, ਨਾ ਉਹਨਾਂ ਨੂੰ ਪਤਾ ਕਿ ਲੋਕਾਂ ਦੇ ਮਸਲੇ ਕੀ ਹੈ। ਰਾਜੇ ਵੜਿੰਗ ਉਹਨਾਂ ਦੇ ਬੇਤੁਕੇ ਬਿਆਨ ਜਿਹੜੇ ਔਰ ਪ੍ਰਤਾਪ ਬਾਜਵੇ ਉਹਨਾਂ ਦਾ ਜਿਹੜਾ ਅਵਾ ਗਵਾ ਬੋਲਣਾ ਜਿਹੜਾ, ਉਹ ਕਾਂਗਰਸ ਦੀ ਜੋ ਉੱਥੇ ਹਾਲਤ ਹੋਈ ਆ, ਚੌਥੇ ਨੰਬਰ ਤੇ ਗਈ ਆ। ਇਸ ਕਰਕੇ ਰਾਜੇ ਵੜਿੰਗ ਹੋਣਾ ਬਾਰੇ ਤੋਂ ਮੇਰਾ ਖਿਆਲ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ। ਉਹਨਾਂ ਦਾ ਕੰਮ ਤੇ ਨਿਬੜ ਗਿਆ, ਨਾਲ ਹੀ ਕਾਂਗਰਸ ਦਾ ਨਿਬੜ ਗਿਆ, ਨਾਲ ਹੀ ਉਹਨਾਂ ਦਾ ਨਿਬੜ ਗਿਆ। 27 ਚ ਮਾਝੇ ਚ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਊਗੀ, ਤੁਸੀਂ ਦੇਖੋ।
ਧਾਰੀਵਾਲ ਸਾਹਿਬ, ਇੱਕ ਸਵਾਲ ਲਾਸਟ ਹੋਰ ਹੈ ਕਿ ਤਰਨਤਾਰਨ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਪੰਥਕ ਵੋਟ ਇੱਥੇ ਜ਼ਿਆਦਾ ਹੈ, ਸ਼੍ਰੋਮਣੀ ਅਕਾਲੀ ਦਲ ਸੀ, ਮਨਦੀਪ ਸਿੰਘ ਖਾਲਸਾ ਸੀ, ਫਿਰ ਵੀ ਆਮ ਆਦਮੀ ਪਾਰਟੀ 12,000 ਵੋਟਾਂ ਦੇ ਫਰਕ ਦੇ ਨਾਲ ਜਿੱਤੀ ਹੈ।
ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਹ ਗੱਲ ਸਮਝਣ ਦੀ ਲੋੜ ਹੈ ਕਿ ਮਾਝੇ ਦੇ ਲੋਕਾਂ ਨੇ, ਤਰਨਤਾਰਨ ਦੇ ਲੋਕਾਂ ਨੇ ਵਿਕਾਸ ਨੂੰ ਵੋਟਾਂ ਪਾਈ, ਵਿਕਾਸ ਨੂੰ ਪਹਿਲ ਦਿੱਤੀ। ਇਹ ਜਿਹੜੇ ਬੰਦੇ ਇਦਾਂ ਦੀ ਸਿਆਸਤ ਕਰਦੇ ਰਹੇ ਧਰਮਾਂ ਦੀ, ਜਾਤਾਂ ਪਾਤਾਂ ਦੀ ਹੁਣ ਤੱਕ, ਉਹਨਾਂ ਦੀ ਸਿਆਸਤ ਜਿਹੜੀ ਆ ਤਰਨਤਾਰਨ ਦੇ ਲੋਕਾਂ ਨੇ ਨਕਾਰ ਦਿੱਤੀ। ਲੋਕਾਂ ਨੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਸੀਗੇ, ਉਹਨਾਂ ਕੰਮਾਂ ਤੇ ਮੋਹਰ ਲਾਈ ਆ ਔਰ ਲੋਕ ਪੰਜਾਬ ਦੇ ਵਿਕਾਸ ਚਾਹੁੰਦੇ ਆ। ਇਹ ਜਿਹੜੀਆਂ ਗੱਲਾਂ ਕਰਦੇ ਤੇ ਨਾ ਪੁਰਾਣੀਆਂ ਵੀ ਆਹ ਹੋ ਗਿਆ ਜੀ, ਪੰਥ ਨੂੰ ਫਲਾਣ ਹੋ ਗਿਆ ਜੀ, ਪੰਥ ਨੂੰ ਖਤਰਾ ਹੋ ਗਿਆ ਜੀ, ਉਹ ਸਭ ਚੀਜ਼ਾਂ ਐਵੇਂ ਹੀ ਆ। ਔਰ ਲੋਕ ਸਮਝਦੇ ਆ ਕਿ ਯਾਰ ਵਿਕਾਸ ਜਿਹੜਾ ਉਹ ਸਭ ਤੋਂ ਜ਼ਰੂਰੀ ਹੈ ਪੰਜਾਬ ਦੇ ਵਿੱਚ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਵਿਕਾਸ ਕਰ ਰਹੀ ਆ, ਜਿਹਦੇ ਤੁਹਾਨੂੰ ਆਪਣੇ ਆਪ 27 'ਚ ਪਤਾ ਲੱਗ ਜੂਗਾ ਕਿ ਕੀ ਕੀ ਮਤਲਬ ਸਥਿਤੀ ਜਿਹੜੀ ਬਣਦੀ ਔਰ ਕਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 27 ਦੇ ਵਿੱਚ ਬਣੂਗੀ।
ਧਾਰੀਵਾਲ ਸਾਹਿਬ, Akali ਦਲ ਕਹਿੰਦਾ ਵਾ ਕਿ ਅਸੀਂ ਇਸ ਵਾਰ ਦੂਜੇ ਨੰਬਰ ਤੇ ਆਏ ਆ, 27 ਚ ਪਹਿਲੇ ਨੰਬਰ ਤੇ ਆਵਾਂਗੇ।
ਸ਼੍ਰੋਮਣੀ ਅਕਾਲੀ ਦਲ ਕਹਿੰਦਾ ਹੈ ਕਿ
ਸਰ, ਜਿਹੜਾ ਦੂਜੇ ਨੰਬਰ ਤੇ ਆਏ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਇਸ ਇਲੈਕਸ਼ਨ ਦੇ ਪਹਿਲੂ ਵਿਚਾਰਨ ਵਾਲੇ, ਉਹ ਮੈਂ ਤੁਹਾਨੂੰ ਕਹਿ ਤਾ ਕਿ ਗੈਂਗਸਟਰ ਜਿਹੜੇ ਪੰਜਾਬ ਦੇ ਵਿੱਚ ਕੌਣ ਲੈ ਕੇ ਆਇਆ? Akali ਦਲ ਲੈ ਕੇ ਆ। ਨਸ਼ੇ ਕੌਣ ਲੈ ਕੇ ਆ ਪੰਜਾਬ 'ਚ? Akali ਦਲ ਲੈ ਕੇ ਆ। ਔਰ ਇਸ ਇਲੈਕਸ਼ਨ ਦੇ ਵਿੱਚ ਨੰਗੇ ਚਿੱਟੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇ ਕੇ ਇਹ ਸਾਬਤ ਕਰਦਾ ਕਿ Akali ਦਲ ਅਸਲ ਦੇ ਵਿੱਚ ਕਹਿੰਦਾ ਕੁਛ ਹੈ ਤੇ ਕਰਦਾ ਕੁਝ ਹੋਰ ਹੈ। ਇਸ ਕਰਕੇ Akali ਦਲ ਕੀ ਕਹਿੰਦਾ, ਕੀ ਨਹੀਂ ਕਹਿੰਦਾ, ਉਹ ਬੇਤੁਕਾ। ਉਹ ਕਹਿੰਦੇ ਜੀ ਇੱਥੇ ਪੰਥ ਤੋਂ ਬਿਨਾਂ ਕਿਸੇ ਨੂੰ ਵੋਟ ਹੀ ਨਹੀਂ ਪੈਣੀ। ਜਿੱਤ ਗਏ ਕਿ ਨਹੀਂ 12,000 ਤੇ?